ਜੀ ਮੁੜ ਗਏ, ਉਹ ਆ ਗਿਆ ਮੇਰੇ ਮਾਮਿਆਂ ਦਾ ਘਰ। ਮਿਲਦੇ ਆਂ ਅੱਗੇ ਜਾ ਕੇ। ਇੱਥੋਂ ਮੁੜਨਾ ਇੱਧਰ ਨੂੰ,
ਆ ਗਏ ਨਾ।
ਇੱਧਰ ਨੂੰ। ਦੇਖੋ ਸੱਪ ਦੀ ਕੰਜ, ਕਿੱਡਾ ਬੜਾ ਸੱਪ ਸੀ, ਉਹਨੇ ਆਪਣੀ ਕੰਜ ਤਾਰੀ ਹੋਈ ਆ।
ਹਾਂ, ਉਹ ਉਹ ਉਰੇ ਦਾ
ਉਹ ਉਥੋਂ ਲੈ ਕੇ ਉਰੇ ਤੋਂ ਲੈ ਕੇ ਇਹ ਉਰੇ ਤੱਕ।
ਪੂਰਾ ਮੋਟਾ ਸੱਪ ਹੋਣਾ ਬਾਈ, ਖੇਤਾਂ 'ਚ ਐਹੀ ਹੁੰਦੇ ਨੇ।
ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਸਾਰੇ ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। ਤੇ ਮੈਂ ਕਰਦੀ ਆ ਰਹੀ ਹੈ ਬਈ, ਮੈਂ ਕਰ ਰਹੀ ਹਾਂ ਵਲੌਗ ਦੀ ਸਟਾਰਟਿੰਗ।
ਮੇਰੀ ਫੋਟੋ ਆ ਰਹੀ ਹੈ ਬਈ? ਮੈਨੂੰ ਨਹੀਂ ਲੱਗ ਰਿਹਾ ਬਾਈ।
ਅਸੀਂ ਅੱਜ ਕਿਤੇ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਤੁਹਾਨੂੰ ਅੱਗੇ ਜਾ ਕੇ ਦੱਸ।
ਹਾਂਜੀ ਬਾਬੇ, ਉਹ ਤੁਹਾਨੂੰ ਆਪਾਂ ਬਲੌਗ 'ਚ ਦੱਸਿਆ ਸੀਗਾ ਕਿ ਆਪਾਂ ਜਾਣਾ ਦੋ ਦਿਨ ਵਾਸਤੇ ਨਾ ਕਿਤੇ ਬਾਹਰ, ਤੇ ਬਾਈ ਬੈਗ ਪੈਕ ਕਰ ਲਿਆ, ਤਿਆਰੀ ਹੈ ਤੇ ਚੱਲੇ ਆ। ਬਾਕੀ ਅੱਜ ਜਾਣਾ ਤਾਂ ਆਪਾਂ ਆਪਣੇ ਨਾਲ ਇੱਕ ਬੰਦਾ ਹੋਰ ਵੀ ਆ, ਪਹਿਲਾਂ ਉਹਨਾਂ ਨੂੰ ਪਿਕ ਕਰ ਲਈਏ, ਫੇਰ ਆਪਾਂ ਅੱਗੇ ਜਾਣਾ। ਹੁਣ ਜਾ ਕਿੱਥੇ ਰਹੇ ਆ? ਵੈਸੇ ਤਾਂ ਦੇਖੋ ਥੰਬਨੇਲ ਤੋਂ ਥੋੜਾ ਜਿਹਾ ਕੈਮਰਾ ਇੱਧਰ ਨੂੰ ਕਰ ਮੇਰੇ ਕੋਲ। ਹਾਂ, ਵੈਸੇ ਤਾਂ ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਹੀ ਜਾਣਾ ਕਿ ਆਪਾਂ ਕਿੱਥੇ ਜੇ ਗਏ ਆ ਨਾ, ਬਟ ਫੇਰ ਵੀ ਚਲੋ ਇੱਕ ਸਸਪੈਂਸ ਆ ਕਿ ਚਲੋ ਦੱਸ ਹੀ ਦਿੰਦੇ ਆ। ਚਲ ਛੱਡੋ ਯਾਰ, ਆਪਾਂ ਚੱਲੇ ਆ ਬਾਈ ਮੀਤ ਦੇ ਨਾਨਕੇ। ਉਧਰ ਮਾਮੀ ਜੀ ਇਹਨਾਂ ਨੇ ਸਪੈਸ਼ਲ ਬਾਈ ਬੁਲਾਇਆ, ਕਿਉਂਕਿ ਵਿਆਹ ਤੋਂ ਬਾਅਦ ਸਾਨੂੰ ਪਹਿਲੀ ਵਾਰ ਇੱਧਰ ਬੁਲਾਇਆ ਇਹਨਾਂ ਨੇ, ਤਾਂ ਕਰਕੇ ਆਪਾਂ ਚੱਲੇ ਆ ਮਾਮੀ ਇਹਨਾਂ ਕੋਲੇ। ਤੇ ਲੈ ਕੇ ਕਿਹਨੂੰ ਜਾਣਾ? ਲੈ ਕੇ ਚੱਲੇ ਆ ਨਾਲ ਮੰਮੀ ਨੂੰ। ਪਹਿਲਾਂ ਮੀਤ ਦੇ ਘਰੇ ਜਾਣਾ, ਉਧਰੋਂ ਮੰਮੀ ਨੂੰ ਲੈ ਕੇ ਫਿਰ ਆਪਾਂ ਅੱਗੇ ਨਿਕਲਦੇ ਤੇ ਮਿਲਦੇ ਆ ਤੁਹਾਨੂੰ ਗਾੜੀ ਗਾੜੀ ਮਿੱਤਰੋ। ਚੱਲਦੇ ਆ ਫਿਰ। ਬਾਕੀ ਕਿਵੇਂ ਲੱਗਦੀ ਆ ਲੋਕਾਂ ਅੱਜ ਦੱਸੇ ਤਾਂ ਮੈਨੂੰ ਬਣਾ ਦੇ ਕੈਮਰਾ। ਤੇ ਬਾਕੀ ਉਧਰੋਂ ਅੱਜ ਮੈਂ ਨਾ ਮੇਰੀ ਮੀਤ ਨਾਲ ਲੜਾਈ ਹੋਈ ਸੱਚ। ਇਹ ਵਾਲੀ ਪੱਗ ਨਾ ਬਾਈ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ, ਮੈਨੂੰ ਕਿੰਨੀ ਕੁ ਉਮਰ ਜੇ ਇੰਨੀ ਵੀ ਹੋ ਗਈ ਚੱਲ, ਤੇ ਮਤਲਬ ਮੈਂ ਨਾ ਪਹਿਲੀ ਵਾਰ ਮਤਲਬ ਆਹ ਫਿੱਕੀ ਕਲਰ ਹੈ, ਲਾਈਟ ਜਿਹੇ ਕਲਰ ਦੀ ਪੱਗ ਬੰਨੀ ਆ। ਨਹੀਂ ਮੈਂ ਕਦੇ ਲਾਈਟ ਕਲਰ ਦੀ ਪੱਗ ਨਹੀਂ ਬੰਨਦਾ।
ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਇਹ ਪੱਗ ਦਾ ਕਲਰ ਕਿਵੇਂ ਦਾ। ਇਹ ਕਹਿ ਰਹੇ ਸੀਗੇ ਬੇਕਾਰ ਲੱਗ ਰਿਹਾ, ਤੁਸੀਂ ਸਾਰੇ ਜਣੇ ਦੱਸਿਓ, ਬਹੁਤ ਹੀ ਵਧੀਆ ਲੱਗ ਰਿਹਾ।
ਹਾਂ, ਮੱਖੀ ਆ ਗਈ ਸਾਲੀ। ਤੇ ਮੈਨੂੰ ਨਹੀਂ ਪਸੰਦ ਸੀਗਾ ਇਹ ਕਲਰ, ਤੇ ਬਟ ਫਿਰ ਮੀਤ ਕਹਿੰਦੀ ਨਹੀਂ ਤੁਸੀਂ ਆ ਬੰਨੋ, ਮੈਨੂੰ ਹਲੇ ਵੀ ਪਸੰਦ ਜਿਹਾ ਹੈ ਨਹੀਂ ਮੋਈ ਕਹਾ। ਤੇ ਬਾਕੀ ਦੱਸਿਓ ਕਮੈਂਟ ਕਰਕੇ ਯਾਰ ਕਿਵੇਂ ਲੱਗ ਰਿਹਾ ਇਹ ਕਲਰ ਪੱਗ ਦਾ, ਵੀ ਬੰਨਿਆ ਕਰੀਏ ਲਾਈਟ ਕਲਰ ਦੀ ਪੱਗਾਂ। ਵੈਸੇ ਮੈਨੂੰ ਡਾਰਕ ਜਿਹੇ ਕਲਰ ਜ਼ਿਆਦਾ ਪਸੰਦ ਨੇ, ਸੋ that's why. ਬਾਕੀ ਕਮੈਂਟ ਜ਼ਰੂਰ ਕਰ ਦਿਓ ਯਾਰ, thank you so ਮੱਚ। ਬਾਕੀ ਮਿਲਦਾ ਮਿੱਤਰੋ ਅੱਗੇ ਅੱਗੇ। ਪਹਿਲਾਂ ਮੰਮੀ ਨੂੰ ਚੱਕ ਲਈਏ ਘਰੋਂ, ਮਤਲਬ ਬਿਠਾ ਲਈਏ ਗੱਡੀ 'ਚ
ਚੱਕ ਲਈਏ।
ਤੇ ਮੰਮੀ ਨੂੰ ਲੈ ਆਈਏ, ਮੰਮੀ ਲੈ ਕੇ ਫਿਰ ਨਿਕਲਦੇ। ਜਾਣਾ ਕਿੱਥੇ ਬਾਈ? ਜਾਣਾ ਆਪਾਂ ਨੇ ਹਰਿਆਣੇ 'ਚ। ਇਹ ਹੈਗਾ ਆਪਣਾ ਕੁਰੂਕਸ਼ੇਤਰ ਦੇ ਨੇੜੇ ਹੀ ਲਾ ਲਓ ਤੁਸੀਂ ਬਾਈ, ਕੁਰੂਕਸ਼ੇਤਰ ਜਾਣਾ ਹੈਗਾ ਵੀ ਦੂਰ ਆ। ਤੇ ਬਸ ਚੱਲਦੇ ਆ ਮਿੱਤਰੋ ਹੁਣ ਅੱਗੇ ਅੱਗੇ, ਗੱਲਾਂ ਘੱਟ ਕਰੀ ਕਿਉਂਕਿ ਟਾਈਮ ਬਾਈ ਸਾਢੇ ਬਾਰਾਂ ਹੋ ਚੱਲੇ, ਬਾਰਾਂ ਵੱਜ ਕੇ ਅਠੱਤੀ ਮਿੰਟ ਹੋ ਗਏ, ਲੇਟ ਹੋ ਰਹੇ ਆ। ਕਿਉਂਕਿ ਚਲੋ ਐਂ ਹੁੰਦਾ ਵੀ ਯਾਰ ਠੰਡਾਂ ਦੇ ਟਾਈਮ ਨੇ ਬਾਈ, ਇੱਕ ਤਾਂ ਦਿਨ ਛੇਤੀ ਛਿਪ ਜਾਂਦਾ ਨਾ, ਤਾਂ ਕਰਕੇ ਫਿਰ ਆਪਾਂ ਆਰਾਮ ਨਾਲ ਜਾਣਾ। ਸੋ ਇਸ ਕਰਕੇ ਯਾਰ ਮੱਖੀ ਨੇ ਬੜਾ ਤੰਗ ਕਰਿਆ ਨਾ, ਕਿੱਥੇ ਗਈ ਇਹ?
ਅਸੀਂ ਜਾ ਰਹੇ ਸੀਗੇ ਰਸਤੇ 'ਚ, ਅਸੀਂ ਪਹੁੰਚ ਅੰਬਾਲੇ ਪਹੁੰਚਣ ਹੀ ਵਾਲੇ ਹਾਂ, ਬਸ ਥੋੜ੍ਹੀ ਕੁ ਦੂਰ ਰਹਿ ਗਏ। ਬਹੁਤ ਜ਼ਿਆਦਾ ਟ੍ਰੈਫਿਕ ਹੈ, ਸਿੰਗਲ ਰੋਡ ਹੈ, ਉੱਧਰ ਰੋਡ ਬੰਦ ਹੋਣ ਕਰਕੇ ਸੜਕਾਂ 'ਤੇ ਬਹੁਤ ਜ਼ਿਆਦਾ ਭੀੜ ਹੈ। ਮਤਲਬ ਇੱਕ ਸਿੰਗਲ ਰੋਡ ਕਰਕੇ ਕੋਈ ਚੀਜ਼ ਆ ਰਹੀ ਹੈ, ਕੋਈ ਜਾ ਰਹੀ ਹੈ। ਤੁਸੀਂ ਦੇਖ ਲਓ ਕਿੰਨੀ ਜ਼ਿਆਦਾ ਭੀੜ ਹੈ। ਉਹ ਰੋਡ ਜਦੋਂ ਦਾ ਬੰਦ ਹੋਇਆ ਇੰਨੀ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਨਾ, ਲੋਕਾਂ ਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਗੱਲ ਛੱਡ ਦਿਓ। ਬਸ ਅਸੀਂ ਜਾ ਰਹੇ ਸੀਗੇ, ਹੁਣ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਅਸੀਂ ਲੰਘੇ ਆਏ ਸੀਗੇ ਅੰਬਾਲਾ, ਹੁਣ ਅਸੀਂ ਜਾ ਰਹੇ ਹਾਂ ਰਸਤੇ 'ਚ ਅੱਗੇ, ਬਸ ਚੜ੍ਹ ਜਾਣ, ਰੋਡ ਚੜ੍ਹ ਗਏ ਅਸੀਂ। ਅਸੀਂ ਇੱਕ ਸ਼ਾਰਟਕਟ ਰਸਤਾ ਯੂਜ਼ ਕੀਤਾ ਅੱਜ, ਇਹਨਾਂ ਨੂੰ ਪਤਾ ਸੀਗਾ ਨਵਾਂ ਰਸਤਾ ਇਸ ਕਰਕੇ। ਤੇ ਹੁਣ ਅਸੀਂ ਬਸ ਸ਼ਾਹਬਾਦ, ਸ਼ਾਹਬਾਦ ਤੋਂ ਫਿਰ ਉਹ ਇੱਕ ਰੋਡ ਇੱਧਰ ਰੋਡ ਨੂੰ ਜਾਣਾ, ਫਿਰ ਉੱਧਰ ਲਾਡਵਾ ਆ ਜਾਊਗਾ, ਉਸ ਤੋਂ ਅੱਗੇ ਮੇਰੇ ਨਾਨਕੇ ਆ ਜਾਣਗੇ। ਬਸ ਮੈਨੂੰ ਲੱਗਦਾ ਘੰਟੇ ਕੁ ਦਾ ਰਸਤਾ ਰਹਿ ਗਿਆ, ਫਿਰ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ। ਹੁਣ ਅੰਬਾਲਾ ਕੈਂਟ ਆਊਗਾ, ਅੰਬਾਲਾ ਸ਼ਹਿਰ ਤਾਂ ਲੰਘਿਆ ਹੀ ਅਸੀਂ, ਅੰਬਾਲਾ ਕੈਂਟ ਆਊਗਾ ਇੱਕ ਸਾਈਡ ਤੇ। ਤੇ ਆ ਲਓ ਜੀ, ਦੇਖ ਲਓ ਤੁਸੀਂ ਬੋਰਡ ਤੇ, ਤੇ ਰੋਡ ਤੇ ਚੜ੍ਹੇ ਆਏ ਸੀਗੇ। ਬਾਕੀ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ।
ਹੂੰ ਓਕੇ।
ਛੋਟੇ ਹੁੰਦੇ ਅਸੀਂ ਜਾਂਦੇ ਹੁੰਦੇ ਸੀ ਐਵੇਂ ਬੱਸਾਂ ਦੇ ਉੱਪਰ, ਉਰੇ ਆ ਕੇ ਅਸੀਂ ਬੱਸ ਲੈਂਦੇ ਹੁੰਦੇ ਸੀਗੇ। ਹੁਣ ਅਸੀਂ ਜਾਣ ਲੱਗ ਗਏ ਗੱਡੀਆਂ ਤੇ। ਉਹ ਵੀ ਉਹ ਵੀ ਕੋਈ ਟਾਈਮ ਸੀਗਾ ਜਦੋਂ ਅਸੀਂ ਬੱਸਾਂ ਤੇ ਚੜ੍ਹ ਚੜ੍ਹ ਕੇ ਆਪਣੇ ਮਾਮੇ ਪਿੰਡ ਜਾਂਦੇ ਹੁੰਦੇ ਸੀ।
ਐਵੇਂ ਚਾਅ ਹੁੰਦਾ ਜੀ,
ਚਾਅ ਇੱਕ ਵੱਖਰਾ ਚਾਅ ਹੁੰਦਾ ਸੀ, ਚਾਅ ਮਾਮੇ ਪਿੰਡ ਜਾਣ ਦਾ।
ਚਾਅ
ਚੋ ਤੁਹਾਡਾ ਚੋ, ਸਾਡਾ ਚਾਅ।
ਚਾਅ ਹੁੰਦਾ ਜੀ।
ਤੇ ਹੁਣ ਅਸੀਂ ਜਾਂਦੇ ਹਾਂ ਗੱਡੀਆਂ ਤੇ। ਉਦੋਂ ਤਾਂ ਸਾਰਾ ਸਾਰਾ ਦਿਨ ਲੰਘ ਜਾਂਦਾ ਹੁੰਦਾ ਸੀ ਨਾਨਕੇ ਜਾਂਦੇ ਆ। ਸਵੇਰੇ ਬੱਸ ਬੈਠ ਜਾਣਾ, ਸ਼ਾਮ ਤੱਕ ਪਹੁੰਚਣਾ, ਫਿਰ ਥੱਕ ਜਾਣਾ। ਅਸੀਂ ਕਿਹਾ ਮਸਾਂ ਹੀ ਪਹੁੰਚੇ ਹਾਂ, ਥੱਕ ਜੀਦਾ ਸੀਗਾ ਪੂਰਾ। ਪਰ ਨਾਨਕੇ ਜਾ ਕੇ ਨਜ਼ਾਰਾ ਤਾਂ ਇੱਕ ਵੱਖਰਾ ਹੀ ਆਉਂਦਾ ਨਾਨਕੇ ਜਾਣ ਦਾ। ਮਿਲਦੇ ਹਾਂ ਤੁਹਾਨੂੰ। ਅਸੀਂ ਪਹੁੰਚ ਗਏ ਸੀਗੇ ਸ਼ਾਹਬਾਦ। ਸ਼ਾਹਬਾਦ ਤੋਂ ਹੁਣ ਇੱਕ ਸਾਈਡ ਨੂੰ ਇੱਥੋਂ ਮੁੜਨਾ ਸੀ, ਉਹ ਚੌਂਕ ਆ ਗਿਆ ਅੱਗੇ, ਉੱਥੋਂ ਅਸੀਂ ਮੁੜਨਾ ਲਾਡਵੇ ਨੂੰ, ਫਿਰ ਲਾਡਵੇ ਤੋਂ ਅੱਗੇ ਬਸ ਥੋੜ੍ਹਾ ਜਿਹਾ ਦੂਰ ਰਹਿ ਜਾਊਗਾ। ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਮੰਮੀ ਹਾਰੇ ਇਹ ਲੈ ਰਹੇ ਨੇ ਫਰੂਟ। ਪਹਿਲਾਂ ਇਹਨਾਂ ਨੇ ਰੇਟ ਬਣਾਇਆ, ਫਿਰ ਇਹਨਾਂ ਨੇ ਲਿਆ ਫਰੂਟ। ਇਹ ਲੋ ਜੀ, ਇਹਨਾਂ ਨੇ ਲੈ ਲਿਆ ਫਰੂਟ, ਇਹਨਾਂ ਨੇ ਲੈ ਲਿਆ ਫਰੂਟ। ਤੁਸੀਂ ਜਾਓ, ਮੈਂ ਨਹੀਂ ਜਾਂਦੀ। ਇਹ ਆਪ ਲੈ ਰਹੇ ਨੇ ਮੰਮੀ ਨਾਲ। ਉਹ ਮੰਮੀ ਖੜੇ ਨੇ, ਉਹ ਖੜੇ ਨੇ, ਫਰੂਟ ਲੈ ਰਹੇ ਨੇ। ਕੀ ਅਸੀਂ ਪਹੁੰਚ ਗਏ ਸੀਗੇ ਲਾਡਵਾ ਰੋਡ ਤੇ। ਆਹ ਰੋਡ ਵਧੀਆ,
ਇਹ ਰੋਡ ਸਾਫ਼ ਹੈ।
ਨਵਾਂ ਬਣਿਆ ਹੋਇਆ ਹੈ ਵਾਲਾ ਰੋਡ ਨਾ।
ਹੂੰ
ਮੁੜ ਗਏ ਸੀਗੇ ਸ਼ਹਿਰ ਤੋਂ ਅੰਦਰ ਮਾਮਾ ਜੀ ਦੇ ਪਿੰਡ ਵੱਲ ਨੂੰ। ਬਸ ਅਸੀਂ ਥੋੜ੍ਹੀ ਕੁ ਦੂਰ ਰਹਿ ਗਏ, ਬਸ ਹੁਣ ਪੰਦਰਾਂ ਵੀਹ ਮਿੰਟ ਦਾ ਰਸਤਾ ਰਹਿ ਗਿਆ। ਪਿੰਡ ਕੋ ਆਉਣਗੇ, ਦੋ ਤਿੰਨ ਪਿੰਡ ਆਉਣਗੇ, ਉਸ ਤੋਂ ਬਾਅਦ ਮਾਮਾ ਜੀ ਉਹਨਾਂ ਦਾ ਪਿੰਡ ਆਊਗਾ। ਵੈਸੇ ਉਹ ਡੇਰੇ 'ਤੇ ਰਹਿੰਦੇ ਨੇ ਤੇ ਪਿੰਡ ਲੰਘ ਕੇ ਫਿਰ ਉਹਨਾਂ ਦਾ ਡੇਰਾ ਆਉਂਦਾ। ਤੁਹਾਨੂੰ ਮਿਲਦੇ ਹਾਂ ਅੱਗੇ ਜਾ ਕੇ, ਠੀਕ ਹੈ? Okay done. ਇੱਧਰ ਗੰਨਾ ਵੀ ਬਹੁਤ ਹੁੰਦਾ ਹੈ ਹਰਿਆਣੇ, ਕਣਕ ਵੀ ਬੀਜਤੀ, ਕਣਕ ਉੱਗ ਵੀ ਗਈ ਦੇਖੋ।
ਕਣਕ ਦੇਖ ਲੈ,
ਸਰੋਂ ਵੀ ਲਾਈ ਹੋਈ ਹੈ ਲੋਕਾਂ ਨੇ। ਆਹ ਦੇਖੋ ਸਰੋਂ, ਇਹ ਦੇਖੋ ਕਿਤਨੀ ਅੱਛੀ।
ਆਪਣੇ ਤਾਂ ਹਲੇ ਮਤਲਬ ਤਿਆਰੀਆਂ ਹੀ ਆ ਲੋਕਾਂ ਦੀਆਂ।
ਲਓ ਜੀ, ਮੇਰੇ ਮਾਮਿਆਂ ਦਾ ਪਿੰਡ ਆ ਗਿਆ। ਇੱਥੇ ਤਾਂ ਕੁਛ ਦਾ ਕੁਛ ਬਦਲ ਗਿਆ। ਆਹ ਦੇਖੋ ਜੀ, ਨਵੇਂ ਨਵੇਂ ਰੋਡ ਨਿਕਲ ਗਏ।
ਮਾਮੇ ਦੀ ਜ਼ਮੀਨ ਮਹਿੰਗੀ ਹੋ ਗਈ ਹੈ।
ਮਾਮਿਆਂ ਦੀ ਜ਼ਮੀਨ ਮਹਿੰਗੀ ਹੋ ਗਈ।
ਕਿੱਤੇ ਦੇ ਕਿੱਤੇ ਰੋਡ ਨਿਕਲ ਗਏ। ਆਹ ਦੇਖੋ, ਇਹ ਤਾਂ ਨਵਾਂ ਹੀ ਰੋਡ ਬਣ ਗਿਆ। ਤੇ ਆਹ ਦੇਖੋ ਇਹ ਰੋਡ ਕਿੱਥੇ?
ਇਹ ਨਿਕਲੂਗਾ, ਇਹ ਪਤਾ ਕਿੱਥੇ ਨਿਕਲਣਾ ਜਾ ਕੇ? ਇਹ ਸਿੱਧਾ ਅੰਬਾਲੇ ਵਾਲੇ ਰੋਡ ਤੇ ਜਾ ਕੇ ਨਿਕਲਣਾ ਹੈ।
ਹੂੰ, ਉਹੀ ਹੈ। ਉਹ ਬਸ ਅੱਗੇ ਮੇਰੇ ਮਾਮਿਆਂ ਦਾ ਆ ਗਿਆ ਘਰ, ਡੇਰੇ ਤੇ ਰਹਿੰਦੇ ਨੇ। ਬਸ ਅੱਗੋਂ ਮੁੜ ਜਾਣਾ ਸੀ ਇੱਧਰ ਨੂੰ। ਦਿਖਾਉਂਦੀ ਹਾਂ ਤੁਹਾਨੂੰ ਅੱਗੇ ਜਾ ਕੇ। ਜੀ ਮੁੜ ਗਏ, ਉਹ ਆ ਗਿਆ ਮੇਰੇ ਮਾਮਿਆਂ ਦਾ ਘਰ। ਮਿਲਦੇ ਆਂ ਅੱਗੇ ਜਾ ਕੇ। ਇੱਥੋਂ ਮੁੜਨਾ ਇੱਧਰ ਨੂੰ,
ਆ ਗਏ ਨਾ।
ਇੱਧਰ ਨੂੰ।
ਬਾਕੀ ਬਈ ਪੱਗ ਤਾਰ ਲਈ, ਪਰਨਾ ਬੰਨ ਲਿਆ, ਬਸ ਸਿਰ ਬੜਾ ਦੁਖ ਰਿਹਾ ਤਾ। ਇਹ ਤਾਂ ਨਾਨਕੇ ਹੀ ਬਹੁਤ ਦੂਰ ਆ ਇਹਨਾਂ ਕੇ ਨਾਨਕੇ, ਇਹ ਇੱਧਰ ਹੀ ਨੇ, ਇਹ ਸਾਰੀ ਪੈਲੀ ਸਾਰੀ ਉਹ ਹੈ।
ਹੋਰ ਆਹ ਮੰਮੀ ਕੇ ਚਾਚੇ ਉਹਨਾਂ ਦੀ ਹੈ, ਮਤਲਬ ਨਾਨੇ ਕੀ। ਓਏ ਕੰਜ, ਸੱਪ ਦੀ ਕੰਜ।
ਅੱਛਾ,
ਦੇਖੋ ਸੱਪ ਦੀ ਕੰਜ, ਕਿੱਡਾ ਬੜਾ ਸੱਪ ਸੀ, ਉਹਨੇ ਆਪਣੀ ਕੰਜ ਤਾਰੀ ਹੋਈ ਆ।
ਉਹ ਉਹ ਉਰੇ ਦਾ
ਉਹ ਉਥੋਂ ਲੈ ਕੇ ਉਰੇ ਤੋਂ ਲੈ ਕੇ ਇਹ ਉਰੇ ਤੱਕ।
ਪੂਰਾ ਮੋਟਾ ਸੱਪ ਹੋਣਾ ਬਈ, ਖੇਤਾਂ 'ਚ ਇਹੀ ਹੁੰਦੇ ਨੇ। ਮੀਤ ਦੇ ਮਾਮੇ ਦਾ ਘਰ ਇਹ ਸਾਹਮਣੇ, ਇੱਧਰ ਮਾਮੇ ਇੱਕ ਹੋਰ ਨੇ, ਪਰ ਇੱਕ ਕਿਹੜੀ
ਉਹਨਾਂ ਦੀ ਨਾ ਤਿੰਨ ਮੋਟਰਾਂ ਨੇ, ਤੀਸਰੀ ਉਹ ਹੈ, ਦੂਸਰੀ ਆਹ ਹੈ, ਪਹਿਲੀ ਉਰੇ ਜੀ ਹੈ ਇੱਕ। ਤਿੰਨ ਮੋਟਰਾਂ ਨੇ ਆ ਉਰੇ ਸਾਰੀ ਪੈਲੀ ਆ ਉਰੇ ਤੱਕ, ਉਹ ਪਰਾਂ ਤੱਕ।
ਤਿੰਨ ਮੋਟਰਾਂ ਨੇ।
ਉਧਰ ਪੀਰ ਹੈ ਇੱਕ।
ਅੱਛਾ,
ਆਹ ਰਸਤਾ ਲੰਘ ਕੇ ਨਾ ਅੱਗੇ ਪੈਲੀਆਂ ਦੇ ਵਿੱਚ ਜਾ ਕੇ, ਜਿਵੇਂ ਇਹਨਾਂ ਦੇ ਮਤਲਬ ਮੰਮੀ ਹੁਣ, ਮਤਲਬ ਨਾਨ ਨਾਨੇ ਹੁਣਾਂ ਦੇ ਜਿਵੇਂ ਪੁਰਾਣਾ ਬੁੜਾ ਨਹੀਂ ਹੁੰਦਾ ਸੀ, ਉਹ ਪੀਰ ਹੈ ਉੱਥੇ।
ਹਾਂ ਹਾਂ ਹਾਂ
ਨਾਨੀ ਹੁਣੀ, ਮਤਲਬ ਨਾਨੀ ਹੁਣੀ ਘੁੰਡ ਕੱਢ ਕੇ ਮੱਥਾ ਟੇਕਦੀਆਂ ਨੇ, ਵੀ ਜਿਵੇਂ ਪੁਰਾਣਾ ਬਜ਼ੁਰਗ ਕਹਿ ਦਿੰਦੇ ਨੇ ਉਵੇਂ।
ਹਾਂ, ਓਕੇ ਓਕੇ, ਹਾਂ,
ਉਹ ਅੱਗੇ ਜਾ ਕੇ ਪੈਲੀਆਂ 'ਚ ਹੈ ਉੱਥੇ, ਕਿੰਨੇ ਪਿੰਡਾਂ ਦੇ ਲੋਕ ਮੱਥਾ ਟੇਕਣ ਆਉਂਦੇ ਨੇ ਹਰ ਵੀਰਵਾਰ ਨੂੰ।
ਅੱਛਾ,
ਮਤਲਬ ਪੀਰ ਨੂੰ ਬੜਾ ਮੰਨਦੇ ਨੇ ਇਹ, ਵੀਰਵਾਰ ਮੱਥਾ ਟੇਕਦੇ ਹੀ ਟੇਕਦੇ ਨੇ। ਇਹਨਾਂ ਦੇ ਜੇ ਕੋਈ ਕੰਮ ਅੜ ਜਾਂਦਾ ਨਾ, ਫਿਰ ਮਤਲਬ ਇਹ ਸੋਚ ਲੈਂਦੇ ਨੇ ਵੀ ਸਾਡਾ ਅਸੀਂ ਪੀਰ 'ਤੇ ਨਹੀਂ ਗਏ ਇਸ ਵਾਰ, ਵੀ ਸਾਡਾ ਤਾਂ ਕੰਮ ਰੁਕਿਆ, ਜਾਂਦੇ ਹੀ ਨੇ ਫਿਰ ਇਹ ਪੀਰ 'ਤੇ ਮੱਥਾ ਟੇਕਣ।
ਹੂੰ, Okay okay okay. ਇਹ ਤਾਂ ਆਪਣੇ ਤਾਂ ਉੱਧਰ ਮਤਲਬ ਕਣਕਾਂ ਹਲੇ ਹੁਣ ਬੀਜ ਰਹੇ ਨੇ, ਇੱਧਰ ਬਾਈ ਕਣਕਾਂ ਨਿਕਲ ਵੀ ਆਈਆਂ। ਤੇ ਇਸ ਹਿਸਾਬ ਨਾਲ ਮਤਲਬ ਹਰਿਆਣੇ ਵਾਲੇ ਸਾਰੇ ਤੋਂ ਅੱਗੇ ਹੀ ਚੱਲਦੇ ਨੇ ਕੰਮ ਇਹਨਾਂ ਦੇ, ਮਤਲਬ ਅਗੇਤੀ ਆ ਫਸਲ ਸਾਰੀ।
ਸਾਡੇ ਤਾਂ ਉੱਧਰ ਬੀਜਣ ਲੱਗੇ। ਅਗੇਤੀ ਨਹੀਂ ਹੈਗੀ, ਅਸੀਂ ਲੇਟ ਹੋ ਗਏ।
ਯਾਰ ਉਹ ਯਾਰ ਮਨ ਹਲੇ ਆਪਣੇ ਵੀ ਨਿਕਲੀਆਂ ਥੋੜ੍ਹੀਆਂ, ਲੋਕਾਂ ਦੀ ਏਡੀ ਏਡੀ ਕਣਕ ਥੋੜ੍ਹੀ ਹੋ ਗਈ ਫਿਰ, ਤੈਨੂੰ ਇੰਨਾ ਵੀ ਨਹੀਂ ਪਤਾ ਹੈ, ਕਿਤੇ ਕਿਤੇ ਹੀ ਆ।
ਹੂੰ
ਹੁਣ ਜੇ ਆਪਣੇ ਹਿਸਾਬ ਨਾਲ ਦੇਖੀਏ ਤਾਂ ਫਿਰ ਤਾਂ ਆਪਾਂ ਤਾਂ ਹਲੇ ਹੌਲੀ ਬੀਜ ਰਹੇ ਹਾਂ ਇਸ ਹਿਸਾਬ ਨਾਲ।
ਹੂੰ।
ਮਿੱਤਰੋ ਅੱਜ ਥੋੜ੍ਹਾ ਜਿਹਾ ਥੱਕੇ ਹੋਏ ਆ ਬਾਈ, ਕਿਉਂਕਿ ਇੱਕ ਤਾਂ ਨਾ ਆਪਾਂ ਇੱਧਰੋਂ ਘਨੌਰ ਗੰਨੀ ਹੋ ਹਨਾ, ਕਿਉਂਕਿ ਤੁਹਾਨੂੰ ਪਤਾ ਜਿਹੜਾ ਰੋਡ ਆ ਬੰਦ ਆ ਬਾਈ, ਉਹਦੇ ਕਰਕੇ ਥੋੜ੍ਹੀ ਜਿਹੀ ਨਾ ਥਕਾਵਟ ਜ਼ਿਆਦਾ ਹੋਈ ਆ ਗੱਡੀ, ਕਿਉਂਕਿ ਯਾਰ ਹੌਲੀ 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 ਇੰਨਾ ਟ੍ਰੈਫਿਕ, ਬੁਰਾ ਹਾਲ ਆ ਬਾਈ ਪੁੱਛੋ ਨਾ। ਤੇ ਬਸ ਉਹਦੇ ਕਰਕੇ ਬਾਕੀ ਹੁਣ ਥੋੜ੍ਹਾ ਜਿਹਾ ਘੁੰਮ ਲਈਏ, ਥੋੜ੍ਹਾ ਜਿਹਾ ਮਾਈਂਡ ਜਿਹਾ ਫਰੈਸ਼ ਹੋ ਜਾਊਗਾ, ਤੇ ਬਸ ਉਸ ਤੋਂ ਬਾਅਦ ਰੋਟੀ ਪਾਣੀ ਖਾ ਕੇ ਸੋਵਾਂਗੇ। ਬਾਕੀ ਘੈਂਟ ਜਿਹਾ ਵਲੌਗ ਬਣਾਵਾਂਗੇ ਕੱਲ੍ਹ ਨੂੰ, ਇਹ ਵਾਲਾ ਵਲੌਗ ਵੀ ਪੂਰਾ ਘੈਂਟ ਆ, ਦੇਖਿਓ ਤੁਸੀਂ। ਬਾਈ ਇਸਕੀ ਉਰੇ ਆ ਕੇ ਤੇ ਤਲਾਣ ਲੱਗ ਗਈ। ਮੈਂ ਕਰੀ ਮੈਨੂੰ ਮੇਰੀ ਨਾ ਫੋਟੋ ਖਿੱਚੋ, ਮੈਂ ਕਿਹਾ ਕਿੱਥੇ? ਕਰੀ ਨੰਬ ਕੋਲੇ। ਮੈਂ ਕਿਹਾ ਨੰਬ? ਕਰੀ ਸੌਰੀ ਸੌਰੀ ਅੰਬ।
ਉਹ ਮਿੱਤਰੋ, ਬਾਕੀ ਚੱਲਦੇ ਆ ਬਸ ਹੁਣ ਘਰੇ ਯਾਰ। ਮੈਂ ਤਾਂ ਥੱਕਿਆ ਜਿਹਾ ਬਹੁਤਾ ਪਿਆ। ਮੈਂ ਮੀਤ ਨੂੰ ਤਾਂ ਹੀ ਕਹਿ ਰਿਹਾ ਸੀ, ਮੀਤ ਕਹਿੰਦੀ ਚਲੋ ਥੋੜਾ ਬਾਹਰ ਘੁੰਮ ਲਓ, ਥੋੜਾ ਮਾਈਂਡ ਸੈੱਟ ਜਿਹਾ ਹੋ ਜਾਊਗਾ। ਤੇ ਮਨ ਕਰਦੀ ਵਲੌਗ ਐਂਡ ਫਿਰ।
ਚਲੋ ਫਿਰ ਆਪਾਂ ਕਰਦੇ ਹਾਂ vlog the and. Vlog
vlog
ਥੋੜਾ ਜਿਹਾ ਜ਼ਿਆਦਾ ਹੀ ਉਹ ਕਰ ਰਿਹਾ, ਪਜ਼ਲ ਹੋ ਰਹੇ ਨੇ, ਸਕਿਪ ਹੋ ਰਹੇ ਨੇ ਵਰਡ। ਆਪਾਂ ਕਰਦੇ ਹਾਂ ਇੱਥੇ ਵਲੌਗ the and. ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ।
ਮਿਲਦੇ ਆ ਕਿਸੇ ਨਵੇਂ ਵਲੌਗ 'ਚ ਮਿੱਤਰੋ, ਤੇ ਕੱਲ ਬਣਾਵਾਂਗੇ ਵਲੌਗ ਪੂਰਾ ਘੈਂਟ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਸਾਰਾ ਮਾਹੌਲ ਚਾਲ ਇਹਨਾਂ ਦੇ ਉਰੇ ਅੱਡੇ ਦੇ ਮੈਸਾਂ ਮੁੱਸਾਂ ਇਹਨਾਂ ਦੀਆਂ।
ਤੇ ਹਾਂਜੀ,
ਮੀਤ ਚ ਕਲੂਈ ਕੱਲੂ ਗੋਹਾ।
ਹਾਂ, ਨਹੀਂ ਚੱਕੂਗੀ ਗੋਹਾ, ਕਿਉਂ ਚੱਕੂਗੀ ਗੋਹਾ?
ਚੱਲ ਠੀਕ ਹੈ, ਚੰਗਾ, ਬਾਏ, ਤੇ ਮਿਲਦੇ ਕਿਸੇ ਨਵੇਂ ਵਲੌਗ 'ਚ ਮਿੱਤਰੋ।
ਬਾਏ, ਮਿਲਦੇ ਹਾਂ ਕਿਸੇ Next vlog.
Video like, comment, share ਕਰ ਦਿਓ।
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। Bye bye.